ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਦਿਲ ਸ਼ੱਕਰ ਪਾਈ ਹੋਏ।
ਅ, ਮੇਰਾ ਨਾਮ doctor Balwant Singh Hunjan, Hunjan hospital, model gram, Kochhar market road, Ludhiana. ਮੈਂ lohri ਦੇ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਇੱਧਰ ਸਾਹਮਣੇ ਦੇਖੋ ਕੈਮਰੇ ਦੇ।
ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਦਿੰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਜਨਤਾ ਜਾਂ ਸਾਰੇ ਦੇਸ਼ ਜਿਹੜਾ ਹੈਗਾ, ਉਹ ਮੁੰਡੇ ਦੀ ਜਾਂ lohri ਦੀ, ਅ, ਬੱਚ- ਅ, ਲ- ਕੁੜੀਆਂ ਦੀ ਪਹਿਲੀ lohri ਮਨਾਉਂਦੇ ਨੇ, ਪਰ ਅਸੀਂ ਜਿਹੜਾ ਇਹ lohri ਦਾ ਤਿਉਹਾਰ ਆ, ਇਹ ਖੁਸ਼ੀ ਦੇ ਵਿੱਚ ਮਨਾਉਂਦੇ ਹਾਂ ਅਤੇ ਸਟਾਫ ਦੇ ਨਾਲ ਮਨਾਉਂਦੇ ਹਾਂ, ਤਾਂ ਕਿ ਸਟਾਫ ਨੂੰ ਵੀ ਇਨਕਰੇਜਮੈਂਟ ਮਿਲੇ ਅਤੇ ਉਹਨਾਂ ਨੂੰ ਵੀ ਲੱਗੇ ਵੀ ਹਾਂ, ਸਾਡੇ ਲਈ ਵੀ lohri, ਸਾਡੇ ਲਈ ਵੀ ਖੁਸ਼ੀ ਮਨਾਈ ਜਾਂਦੀ ਹੈ। ਮੈਂ ਫੇਰ ਸਾਰੇ ਸਟਾਫ ਨੂੰ ਔਰ ਸਾਰੇ ਦੇਸ਼ ਨੂੰ lohri ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਸਰ, ਦੇਖਣ ਨੂੰ ਮਿਲਦਾ ਲੋਕ ਆਪਣੇ ਘਰਾਂ 'ਚ lohri ਮਨਾਉਂਦੇ ਨੇ, ਧੀਆਂ ਦੀ lohri ਮਨਾਉਂਦੇ ਨੇ, ਲੇਕਿਨ ਅੱਜ ਦੇਖਣ ਨੂੰ ਮਿਲਿਆ ਵੀ ਸਟਾਫ ਨਾਲ lohri ਮਨਾ ਰਹੇ ਹੋ।
ਹਾਂ, ਅਸੀਂ ਸਾਰੇ ਇਹ ਦੇਖੋ ਖੁਸ਼ੀ ਦਾ ਤਿਉਹਾਰ ਆ ਅਤੇ ਅਸੀਂ ਚ- ਚਾਹੁੰਦੇ ਹਾਂ ਕਿ ਸਾਰਿਆਂ ਨਾਲ ਸਾਂਝਾ ਕੀਤਾ ਜਾਵੇ। ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਸਟਾਫ ਜਿਹੜਾ ਖੁਸ਼ ਰਹੇ ਅਤੇ ਸਾਰੇ ਸਟਾਫ ਦੀ ਖੁਸ਼ੀ ਵਾਸਤੇ, ਉਹਨਾਂ ਦੀ ਭਲਾਈ ਵਾਸਤੇ ਅਸੀਂ ਇਹ lohri ਜਿਹੜੀ ਆ ਮਨਾਉਂਦੇ ਹਾਂ।
ਕੋਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੂਰੇ ਜਿਹੜੇ ਕਾਰੋਬਾਰ ਲੋਕ ਨੇ ਵੀ ਉਹਨਾਂ ਨੂੰ ਮਨਾਉਣੀ?
ਦੇਖੋ, ਸਾਰਿਆਂ ਨੂੰ ਹੀ ਆਪਣੇ ਸਟਾਫ ਦੇ ਨਾਲ ਮਨਾਉਣੀ ਚਾਹੀਦੀ ਹੈ। ਠੀਕ ਆ, ਘਰ ਦੇ ਵਿੱਚ ਆਪਾਂ ਮਨਾਉਂਦੇ ਹਾਂ, ਪਰ ਸਟਾਫ ਦੇ ਨਾਲ ਜ਼ਰੂਰ ਮਨਾਉਣੀ ਚਾਹੀਦੀ ਹੈ, ਤਾਂ ਕਿ ਸਟਾਫ ਨੂੰ ਵੀ ਪਤਾ ਲੱਗੇ ਕਿ ਸਾਡੇ ਲਈ ਵੀ ਕੁਛ ਕੀਤਾ ਜਾ ਰਿਹਾ।
ਵਿਸ਼ਿਜ਼, ਕੰਗ੍ਰੈਚੁਲੇਸ਼ਨਸ ਮੇਰੇ ਵੱਲੋਂ ਸਾਰਿਆਂ ਨੂੰ lohri ਦੇ ਤਿਉਹਾਰ ਦੀਆਂ, ਐਂਡ I ਵਿਸ਼ ਕਿ ਇਹ ਤਿਉਹਾਰ ਸਾਰਿਆਂ ਲਈ ਬਹੁਤ ਹੈਪੀਨੈਸ ਲੈ ਕੇ ਆਏ ਔਰ ਆਪਣੀ ਨੈਗੇਟਿਵਿਟੀ ਨੂੰ ਦੂਰ ਕਰੋ।
ਤੇ ਦੇਖਣ ਨੂੰ ਮਿਲਿਆ ਅੱਜ ਸਟਾਫ ਨਾਲ ਲੋ- ਮਨਾਈ ਜਾ ਰਹੀ ਹੈ lohri, ਬਹੁਤ ਅੱਛਾ ਲੱਗਿਆ।
ਅਸੀਂ ਸਾਰੇ ਸਟਾਫ ਨਾਲ ਬਹੁਤ ਅੱਛਾ ਲੱਗ ਰਿਹਾ। ਇੱਕ ਫੈਮਿਲੀ ਵਾਂਗ ਰਹੀਦਾ ਤਾਂ ਕਿ ਸਟਾਫ ਨੂੰ ਇੱਕ ਫੈਮਿਲੀ ਵਾਂਗ, ਆਪਾਂ ਹੋਮ ਵਾਂਗ ਸਾਰੇ ਰਲ ਮਿਲ ਕੇ lohri ਸੈਲੀਬ੍ਰੇਟ ਕਰ ਰਹੇ ਹਾਂ। ਤੋ ਵੀ ਆਰ ਅਸੀਂ ਸਾਰੇ ਬਹੁਤ ਹੈਪੀ ਹਾਂ, we are enjoying this celebration.
Lohri ਦਾ ਤਿਉਹਾਰ ਹਰ ਕਿਤੇ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ, ਆਪਸੀ ਭਾਈਚਾਰੇ ਨਾਲ, ਸਾਰਿਆਂ ਨਾਲ ਸਾਂਝਾ ਕਰਕੇ, ਇੱਕ ਦੂਜੇ ਨਾਲ ਪਿਆਰ ਨਾਲ ਮਨਾਉਣਾ ਚਾਹੀਦਾ।
lohri ਦਾ ਦਿਨ ਹੈ, ਲੋ- ਦੇਸ਼ ਭਰ ਦੇ ਵਿੱਚ ਲੋਕ lohri ਮਨਾ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅ, ਬਸ ਮੇਰੇ ਵੱਲੋਂ ਤੇ ਇਹੀ ਮੈਸੇਜ ਹੈ ਕਿ ਇਹ ਖੁਸ਼ੀਆਂ ਦਾ ਤੇ ਆਪਸੀ ਭਾਈਚਾਰੇ ਦਾ ਤਿਉਹਾਰ ਹੈ। ਸਾਰੇ ਪਾਸੇ ਸਾਰੇ ਰਲ ਮਿਲ ਕੇ ਮਨਾਉਣ ਤੇ ਸਾਰੇ ਅ, ਖੁਸ਼ੀ 'ਚ ਇੱਕ ਦੂਜੇ ਦਾ ਅ, ਸਾਥ ਦੇਣ ਤੇ ਰਲ ਮਿਲ ਕੇ ਤਿਉਹਾਰ ਮਨਾਉਣ।
ਕਿ ਕਿ- ਕਿਹਨਾਂ ਵੱਲੋਂ ਅੱਜ ਇਹ lohri ਮਨਾਈ ਜਾ ਰਹੀ ਹੈ?
ਅੱਜ ਇਹ ਅ, ਸਾਡੇ Hunjan Hospital ਦੇ ਸਟਾਫ ਨਾਲ ਮਿਲ ਕੇ ਅਸੀਂ ਸਾਰੇ ਇਹ ਤਿਉਹਾਰ ਮਨਾ ਰਹੇ ਹਾਂ।
ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਦਿਲ ਸ਼ੱਕਰ ਪਾਈ ਹੋਏ। ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਦਿਲ ਸ਼ੱਕਰ ਪਾਈ ਹੋਏ।